ਮਾਨਵ ਸੇਵਾ ਸੁਸਾਇਟੀ ਤੋਂ ਵਾਈਸ ਪ੍ਰੈਜ਼ੀਡੈਂਟ ਰਸ਼ਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਬਲੱਡ ਦਾਨ ਕਰਨ ਦੇ ਲਈ ਪਹੁੰਚੇ ਹਨ। ਇਹਨਾਂ ਦੇ ਨਾਲ ਨਾਲ ਜੇ ਗੱਲ ਕਰੀਏ ਆਪਾਂ ਬਲੱਡ ਦੀ, ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਜੀ ਦੀ ਜਿੱਥੇ ਦਰਸ਼ਨ ਕਰਨ ਦੇ ਸਬੱਬ ਪ੍ਰਾਪਤ ਹੁੰਦੇ ਹਨ, ਕਰਮਾਂ ਵਾਲਾ ਉਹ ਟਾਈਮ ਤੇ ਕਰਮਾਂ ਵਾਲਾ ਉਹ ਸਮਾਂ ਤੇ ਕਰਮਾਂ ਵਾਲੇ ਉਹ ਲੋਕ ਜਿਹੜੇ ਇਸ ਧਰਤੀ ਨੂੰ ਸਿਜਦਾ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ ਪਹੁੰਚਦੇ ਹਨ। ਧੰਨ ਕਮਾਈ ਮਾਤਾ ਗੁਜਰੀ ਜੀ ਦੀ, ਧੰਨ ਕਮਾਈ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ। ਪਵਿੱਤਰ ਧਰਤੀ ਦੇ ਉੱਪਰ ਅੱਜ ਬਲੱਡ ਕੈਂਪ ਇੱਥੇ ਜਦੋਂ ਵੇਖਿਆ ਤੇ ਬੜੀ ਮਨ ਨੂੰ ਖੁਸ਼ੀ ਹੋਈ ਕਿ ਬਲੱਡ ਦੇ ਨਾਲ ਤਿੰਨ ਜਾਨਾਂ ਬਚਦੀਆਂ। ਉਹ ਮਹਾਨ ਵਿਅਕਤੀ ਹਨ ਜਿਹੜੇ ਬਲੱਡ ਦਾਨ ਕਰਦੇ ਹਨ। ਬਲੱਡ ਦਾਨ ਕਰਨ ਵਾਲਿਆਂ ਦੇ ਵਾਸਤੇ ਬਕਾਇਦਾ ਫਰੈਸ਼ਮੈਂਟ ਤਿਆਰ ਹੈਗੀ ਹੈ, ਦੁੱਧ ਦੀਆਂ ਪੇਟੀਆਂ ਤਿਆਰ ਹੈਗੀਆਂ ਤੇ ਜਿਹੜੇ ਬਲੱਡ ਦਾਨ ਕਰਦੇ ਨੇ ਉਹ ਆਪਣੀ ਜਾਨ ਵੀ ਬਚਾਉਂਦੇ ਹਨ ਤੇ ਇਹਦੇ ਨਾਲ ਨਾਲ ਉਹ ਤਿੰਨ ਜਾਨਾਂ ਹੋਰ ਵੀ ਬਚਾਉਂਦੇ ਹਨ।
ਜੂਸ ਵੀ ਦਿਖਾ ਦੇ, ਜੂਸ ਦਿਖਾ ਦੇ।
ਦਾਨਾਂ ਦੇ ਵਿੱਚੋਂ ਮਹਾਨ ਤੇ ਉੱਤਮ ਦਾਨ ਬਲੱਡ ਦਾਨ। ਬਲੱਡ ਦਾਨ ਕਰਨਾ ਚਾਹੀਦਾ ਸਾਥੀਓ, ਕਦੇ ਵੀ ਘਬਰਾਉਣਾ ਨਹੀਂ ਚਾਹੀਦਾ। ਬਲੱਡ ਦੇ ਨਾਲ ਅਨੇਕਾਂ ਹੀ ਜਾਨਾਂ ਬਚਾਈਆਂ ਜਾ ਸਕਦੀਆਂ। ਡਾਕਟਰ ਸਾਹਿਬ ਕੀ ਕਹਿ ਰਹੇ ਨੇ, ਪੂਰੀ ਟੀਮ ਕੀ ਕਹਿ ਰਹੀ ਹੈ, ਬਲੱਡ ਦੇ ਬਾਰੇ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਜੀ ਡਾਕਟਰ ਸਾਹਿਬ, ਕਿੱਥੋਂ ਆਏ ਹੋ ਬਲੱਡ ਲਾਉਣ, ਕੈਂਪ ਲਾਉਣ ਦੇ ਵਾਸਤੇ?
ਸਾਡੀ ਟੀਮ ਲੁਧਿਆਣਾ ਤੋਂ ਆਈ ਹੈ, ਸਤਿਅਮ ਹਸਪੀਟਲ ਬਲੱਡ ਬੈਂਕ ਤੋਂ। ਸਮਰਾਲਾ ਚੌਂਕ 'ਚ ਬਲੱਡ ਬੈਂਕ ਹੈਗਾ ਸਾਡਾ।
ਜੀ, ਕਿੰਨਵਾਂ ਬਲੱਡ ਕੈਂਪ ਹੈ ਇਸ ਜਗ੍ਹਾ ਤੇ?
ਇਹ ਜਗ੍ਹਾ 'ਚ ਸਾਡਾ 10ਵਾਂ ਖੂਨਦਾਨ ਕੈਂਪ ਹੈਗਾ।
ਜੀ, 10ਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਜਿਹੜੇ ਲੋਕ ਅਜੇ ਵੀ ਡਰਦੇ ਹਨ ਬਲੱਡ ਦੇਣ ਤੋਂ, ਕਿਤੇ ਨਾ ਕਿਤੇ ਮਨ ਦੇ ਅੰਦਰ ਡਰ ਪੈ ਬੈਠਦਾ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਇਹ ਡਰ ਨਹੀਂ ਹੋਣਾ ਚਾਹੀਦਾ, ਬਲਕਿ ਇਹ ਤਾਂ ਤੁਸੀਂ ਜੇ ਖੂਨ ਦਾਨ ਦੋਗੇ, ਇਹਦੇ ਨਾਲ ਤੁਹਾਡੇ ਸਾਰੇ ਬਲੱਡ ਫ੍ਰੀ ਆਫ ਕਾਸਟ ਹੋ ਜਾਣਗੇ, ਟੈਸਟ ਸਾਰੇ ਫ੍ਰੀ ਹੋ ਜਾਣਗੇ। ਤੁਹਾਡੇ 'ਚ ਕੋਈ ਬਿਮਾਰੀ ਹੋਊਗਾ, ਉਹਦਾ ਤੁਹਾਨੂੰ ਪਤਾ ਲੱਗ ਜਾਊਗਾ। ਇਹਦੇ ਕਾਰਨ ਜੇ ਤੁਸੀਂ ਖੂਨ ਦੋਗੇ, ਇਹਦੇ ਨਾਲ ਤਿੰਨ ਜ਼ਿੰਦਗੀ ਬਚੂਗੀ ਤੁਹਾਡੇ, ਕਿਸੇ ਹੋਰ ਦੀ ਜ਼ਿੰਦਗੀ ਬਚੂਗੀ ਤਿੰਨ।
ਰਸ਼ਪਾਲ ਸਿੰਘ ਜੀ, ਅੱਜ ਬਲੱਡ ਦਾਨ ਕਰਨ ਦੀ ਸੇਵਾ ਜਿਹੜੀ ਹੈਗੀ ਹੈ ਇਹ ਮਿਲੀ ਹੈਗੀ ਹੈ। ਫਤਿਹਗੜ੍ਹ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਜਿੱਥੇ ਦਰਸ਼ਨ ਦਿਦਾਰੇ ਵੀ ਕਰਦੇ ਹੋ, ਬਲੱਡ ਦਾਨ ਕਰਕੇ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਦੇਖੋ ਜੀ, ਇਹ ਤੋਂ ਵਧੀਆ ਕੋਈ ਦਾਨ ਹੈ ਹੀ ਨਹੀਂ ਜੀ।
ਜੀ।
ਹਰ ਚੀਜ਼ ਬਣ ਜਾਂਦੀ ਆ, ਪਰ ਜਿਹੜਾ ਬਲੱਡ ਆ ਇਹ ਸਿਰਫ ਪਰਮਾਤਮਾ ਹੀ ਬਣਾ ਸਕਦਾ। ਸੋ ਮੇਰਾ ਦਿੱਤਾ ਬਲੱਡ ਉਹ ਪਤਾ ਨਹੀਂ ਕਿਸੇ ਦੀ ਕਿਹੜੇ ਵੇਲੇ ਜਾਨ ਬਚਾਉਣ ਦੇ ਕੰਮ ਆ ਸਕਦਾ। ਸੋ ਸਾਨੂੰ ਵੱਧ ਤੋਂ ਵੱਧ ਇਹ ਦਾਨ ਕਰਨਾ ਚਾਹੀਦਾ। ਦਾਨ ਕਰਨ ਵੇਲੇ ਘਬਰਾਉਣਾ ਨਹੀਂ ਚਾਹੀਦਾ, ਕੁਛ ਨਹੀਂ ਹੁੰਦਾ।
ਆਪਣਾ 2-3 ਮਹੀਨਿਆਂ 'ਚ ਮੁੜ ਕੇ ਪੂਰਾ ਹੋ ਜਾਂਦਾ।
ਜੀ।
ਨਾਲੇ ਕਹਿੰਦੇ ਚੱਲਦਾ ਪਾਣੀ ਵਧੀਆ ਹੁੰਦਾ, ਖੜਾ ਪਾਣੀ ਜੋ ਮੁਸ਼ਕ ਮਾਰਨ ਲੱਗ ਪੈਂਦਾ ਆ। ਉਸੇ ਤਰ੍ਹਾਂ ਜੇ ਆਪਾਂ ਬਲੱਡ ਦਾਨ ਕਰਦੇ ਰਹਿੰਦੇ ਆ ਤਾਂ ਆਪਣੇ ਸਰੀਰ 'ਚ ਦੁਬਾਰਾ ਬਲੱਡ ਬਣਾਉਣ ਵਾਲੀ ਮਸ਼ੀਨ ਆ ਜਿਹੜੀ ਕੰਮ ਕਰਦੀ ਰਹਿੰਦੀ ਆ।
ਜੀ।
ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਜਦੋਂ ਵੀ ਕਿਤੇ ਮੌਕਾ ਲੱਗਦਾ ਜ਼ਰੂਰ ਦਾਨ ਕਰਿਆ ਕਰੋ। ਅੱਜ ਅਸੀਂ ਸ਼ਹੀਦਾਂ ਦੀ ਧਰਤੀ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਸਥਾਨ 'ਤੇ ਪਹੁੰਚੇ ਆ। ਇੱਥੇ ਬਲੱਡ ਕੈਂਪ ਲੱਗਾ ਦੇਖਿਆ ਤੇ ਮਨ 'ਚ ਆਇਆ ਤੇ ਕਿਉਂ ਨਾ ਇਸ ਦਾਨ ਵਿੱਚ ਅਸੀਂ ਵੀ ਆਪਣਾ ਥੋੜ੍ਹਾ ਬਹੁਤਾ ਯੋਗਦਾਨ ਪਾਈਏ। ਸੋ ਯਕਦਮ ਹੀ ਜਿੱਦਾਂ ਕਹਿੰਦੇ ਆ ਮਨ 'ਚ ਆਇਆ ਵੀ ਆਪਾਂ ਦਾਨ ਕਰਕੇ ਜਾਈਏ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਜਦੋਂ ਵੀ ਤੁਹਾਡਾ ਟਾਈਮ ਲੱਗਦਾ।
ਫਤਿਹਗੜ੍ਹ ਸਾਹਿਬ ਜੀ ਦੀ ਪਵਿੱਤਰ ਧਰਤੀ ਦੀਆਂ ਆਪ ਜੀ ਦੇ ਨਾਲ ਜਿੱਥੇ ਕੈਂਪ ਲੱਗਾ, ਬਲੱਡ ਕੈਂਪ, ਉਹਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ। ਖੂਨਦਾਨ ਮਹਾਦਾਨ, ਜਿਹਨੂੰ ਦਾਨ ਕਰਨ ਦੇ ਲਈ ਵੱਡੇ ਪੱਧਰ ਦੇ ਉੱਪਰ ਇੱਥੇ ਨੌਜਵਾਨ ਗੁਰਸਿੱਖ ਵੀਰੇ ਪਹੁੰਚਦੇ ਹਨ। ਬਲੱਡ ਦੀ ਸੇਵਾ ਬਹੁਤ ਮਹਾਨ ਸੇਵਾ, ਬਲੱਡ ਦਾਨ ਕਰਨਾ ਚਾਹੀਦਾ, ਉੱਤਮ ਸੇਵਾ ਇਹ ਬਲੱਡ ਦੀ ਸਾਥੀਓ ਮੰਨੀ ਜਾਂਦੀ ਹੈ। ਬਲੱਡ ਦਾਨ ਕਰਨ ਦੇ ਲਈ ਇੱਥੇ ਬਕਾਇਦਾ ਫਾਰਮ ਭਰੇ ਜਾਂਦੇ ਆ, ਪੂਰਾ ਐਡਰੈਸ ਲਿਖਿਆ ਜਾਂਦਾ, ਪੂਰੀ ਇਸ ਜਿਹੜੀ ਸਕੀਨਿੰਗ ਕੀਤੀ ਜਾਂਦੀ ਹੈਗੀ ਆ ਕਿ ਕੋਈ ਇਹ ਬਿਮਾਰੀ ਤਾਂ ਨਹੀਂ ਹੈਗੀ ਜਾਂ ਕਿਸੇ ਤਰ੍ਹਾਂ ਦਾ ਕੋਈ ਆਪਰੇਸ਼ਨ ਤਾਂ ਨਹੀਂ ਹੋਇਆ। ਪੂਰੀ ਐਨ weight, height, address, mobile ਜਿਹੜੇ ਹੈਗੇ ਆ ਉਹ ਲਿਖੇ ਜਾਂਦੇ ਹੈਗੇ ਆ। ਫਤਿਹਗੜ੍ਹ ਸਾਹਿਬ ਜੀ ਦੀ ਪਵਿੱਤਰ ਧਰਤੀ ਦੇ ਦਰਸ਼ਨ ਦਿਦਾਰੇ ਆਪ ਜੀ ਨੂੰ ਕਰਵਾਉਂਦੇ ਪਏ ਹਾਂ। ਮਾਨਵ ਸੇਵਾ ਸੁਸਾਇਟੀ ਤੋਂ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਅੱਜ ਇੱਥੇ ਬਲੱਡ ਦੀ ਸੇਵਾ ਕਰਨ ਦੇ ਲਈ ਪਿੰਡ JABBOWAL ਤੋਂ ਪਹੁੰਚੇ ਹਨ ਤੇ ਤਸਵੀਰਾਂ ਆਪ ਜੀ ਦੇ ਨਾਲ ਫਤਿਹਗੜ੍ਹ ਸਾਹਿਬ ਦੀਆਂ ਸਾਂਝੀਆਂ ਕਰਨ ਲੱਗੇ। ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਆਪ ਜੀ ਨੂੰ ਕਰਵਾਉਂਦੇ ਪਏ ਹਾਂ। ਉਹਦੇ ਨਾਲ ਨਾਲ ਇੱਥੇ ਬਲੱਡ ਦੀ ਸੇਵਾ ਜਿਹੜੀ ਹੈਗੀ ਆ ਉਹ ਆਪ ਜੀ ਨੂੰ ਦਿਖਾਈ ਜਾ ਰਹੀ ਹੈਗੀ ਹੈ। ਵੀਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜਸ਼ਨਪ੍ਰੀਤ ਹੈ ਜੀ।
ਜੀ, ਅੱਜ ਇਸ ਪਵਿੱਤਰ ਧਰਤੀ ਤੇ ਪਹੁੰਚੇ ਹਾਂ ਜਿੱਥੇ ਦਰਸ਼ਨ ਦਿਦਾਰੇ ਕਰਨੇ ਆ। ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ ਇਸ ਧਰਤੀ ਦੇ ਉੱਪਰ ਬਹੁਤ ਵੱਡਾ ਮੈਸੇਜ ਦਿੱਤਾ ਹੈਗਾ। ਤੇ ਇਹ ਕਿੰਨਵੀਂ ਕੁ ਵਾਰ ਬਲੱਡ ਦਾਨ ਕਰ ਚੁੱਕੇ ਆ?
ਤੇ ਸਰ ਮੇਰਾ 6ਵੀਂ ਤੋਂ 7ਵੀਂ ਵਾਰ ਮੈਂ ਬਲੱਡ ਡੋਨੇਟ ਕਰ ਰਿਹਾ।
ਖੁਸ਼ੀ ਤਾਂ ਹੁੰਦੀ ਹੋਵੇਗੀ ਜਦੋਂ ਬਲੱਡ ਦਾਨ ਕਰਨਾ ਹੈਗਾ, ਕਿਉਂਕਿ ਬਲੱਡ ਦੇ ਨਾਲ ਜਾਨਾਂ ਬਚਦੀਆਂ ਜੀ।
ਹਾਂਜੀ ਹਾਂਜੀ ਸਰ, ਬਿਲਕੁਲ ਸਰ, ਬਿਲਕੁਲ।
ਜੀ, ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਨੌਜਵਾਨ ਹੈ ਅਜੇ ਘਰਾਂ 'ਚ ਬੈਠੇ ਹੈ, ਕਿਤੇ ਨਾ ਕਿਤੇ ਡਰਦੇ ਹੈਗੇ ਹੈ?
ਸਰ, ਮੈਸੇਜ ਇਹੀ ਹੈ ਜੀ ਕਿ ਇਹ ਇਸ ਤੋਂ ਵੱਡਾ ਦਾਨ ਕੋਈ ਨਹੀਂ ਹੋ ਸਕਦਾ।
ਜੀ।
ਚਾਹੇ ਮੈਂ ਆ, ਚਾਹੇ ਕੋਈ ਵੀ ਹੈ, ਹੈ ਨਾ? ਜੋ ਇੱਕ ਹੈਲਦੀ ਪਰਸਨ ਹੈ, ਉਹਨੂੰ 3 ਤੋਂ 4 ਮਹੀਨੇ ਦੇ ਵਿੱਚ ਵੈਸੇ ਬਲੱਡ ਕਹਿੰਦੇ ਨੇ ਮੈਡੀਕਲੀ ਵੀ ਰਿਕਵਰ ਹੋ ਜਾਂਦਾ ਆਪਣੀ ਬਾਡੀ ਦੇ ਵਿੱਚ, ਤੇ ਸਾਲ 'ਚ ਮੇਰੇ ਖਿਆਲ ਨਾਲ ਇੱਕ ਜਾਂ ਦੋ ਵਾਰ ਤਾਂ ਬਲੱਡ ਆਪਾਂ ਨੂੰ ਡੋਨੇਟ ਕਰਨਾ ਚਾਹੀਦਾ ਜੀ। ਤੇ ਚਲੋ ਇਹਦੇ ਨਾਲ ਆਪਣੀ ਸਰੀਰ ਦੀ ਵੀ ਥੋੜ੍ਹੀ ਜਿਹੀ ਸਫਾਈ ਹੁੰਦੀ ਰਹਿੰਦੀ ਹੈ।
ਜੀ।
ਬਾਕੀ ਇਹ ਹੈ ਵੀ ਆਪਣੇ ਦੇਖੋ, ਦੇਸ਼ ਦੇ ਵਿੱਚ ਕਿੰਨੇ ਹੀ ਆਪਣੇ ਐਵੇਂ ਦੇ ਬੱਚੇ ਨੇ ਜਿਨ੍ਹਾਂ ਨੂੰ ਖੂਨ ਦੀ ਬਹੁਤ ਲੋੜ ਹੈ ਜੀ ਇਸ ਟਾਈਮ, ਹੈ ਨਾ?
ਜੀ।
ਤੇ ਹੋ ਸਕੇ ਆਪਾਂ ਤਾਂ ਇਹੀ ਉਮੀਦ ਕਰਦੇ ਹਾਂ ਵੀ ਉਹਨਾਂ ਦੇ ਕਿਸੇ ਕੰਮ ਆਵੇ ਇਹ, ਹੈ ਨਾ ਜੀ?
ਜੀ।
ਤੇ ਜੋ ਲੋੜਵੰਦ ਜਿੰਨੇ ਵੀ ਬੱਚੇ ਨੇ ਜਾਂ ਜਿੰਨੇ ਵੀ ਪੇਸ਼ੈਂਟ ਨੇ, ਤੇ ਸਾਡਾ ਵੀ ਲੇਖਾ ਕਿਤੇ ਲੱਗੇ ਜੀ।
ਜੀ। ਸਿੰਘ ਸਾਹਿਬ ਜੀ, ਕੀ ਨਾਮ ਜੀ?
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ।
ਇਹ ਕਿਹੜੇ ਸਥਾਨ ਤੋਂ ਆਏ ਹੋ?
ਵੀਰ ਜੀ, ਮੈਂ ਲੁਧਿਆਣੇ ਤੋਂ ਜੀ।
ਜੀ, ਕਿੰਨਵੀਂ ਕੁ ਵਾਰ ਬਲੱਡ ਦਾਨ ਪਹਿਲਾਂ ਵੀ ਕੀਤਾ ਜੀ?
ਵੀਰ ਜੀ, ਕਾਫੀ ਵਾਰ ਕਰ ਚੁੱਕਿਆ।
ਜੀ, ਅੱਜ ਇਸ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਦੇ ਉੱਪਰ ਬਲੱਡ ਦਾਨ ਕਰਨ ਲੱਗੇ ਆ, ਖੁਸ਼ੀ ਮਹਿਸੂਸ ਹੁੰਦੀ ਹੋਵੇਗੀ ਜਿੱਥੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਦਿਦਾਰੇ ਵੀ ਕਰਨੇ ਆ, ਇਸ ਧਰਤੀ ਨੂੰ ਸਿਜਦਾ ਵੀ ਕਰਨਾ, ਅੱਜ ਇਹ ਵੀ ਇੱਕ ਦਾਨ ਆਪ ਜੀ ਕਰਨ ਲੱਗੇ ਹੋ।
ਜੀ ਵੀਰ ਜੀ। ਵੀਰ ਜੀ, ਦੇਖੋ, ਜਿੱਥੇ ਕੋਈ ਮੌਕਾ ਮਿਲੇ ਸਾਨੂੰ ਕਿਸੇ ਦੇ ਮਦਦ ਕਰ ਸਕੀਏ ਕਿਸੇ ਵੀ ਤਰ੍ਹਾਂ ਦੀ, ਤਾਂ ਸਾਨੂੰ ਉਹ ਮੌਕਾ ਨਹੀਂ ਗਵਾਉਣਾ ਚਾਹੀਦਾ। ਤਾਂ ਚਲੋ, ਅਸੀਂ ਇਸ ਜਗ੍ਹਾ 'ਤੇ ਆਏ ਸੀ ਅੱਜ ਗੁਰੂਆਂ ਦੇ ਦਰਸ਼ਨ ਕਰਨ, ਮੱਥਾ ਟੇਕਣ, ਅਤੇ ਸਬੱਬ ਨਾਲ ਇੱਥੇ ਕੈਂਪ ਲੱਗਿਆ ਸੀ, ਤਾਂ ਮਨ 'ਚ ਆਇਆ ਕਿ ਚਲੋ ਆਏ ਆ ਤਾਂ ਬਲੱਡ ਡੋਨੇਟ ਕਰ ਦਈਏ, ਕਿਸੇ ਦੀ ਜਾਨ ਬਚ ਸਕਦੀ ਹੈ, ਕਿ ਕਈ ਵਾਰ ਕਿਸੇ ਦੇ ਕੰਮ ਆ ਸਕਦਾ ਸਾਡਾ ਖੂਨ, ਅਤੇ ਇਸ ਕਰਕੇ ਹੁੰਦਾ ਜੋ ਹੁੰਦਾ ਜੀ।
ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਬਲੱਡ ਕੈਂਪ ਲੱਗਿਆ, ਜਿਹਦੀ ਵੀਡੀਓ ਆਪ ਜੀ ਦੇ ਨਾਲ ਸਾਂਝੀ ਕਰਦੇ। ਬਲੱਡ ਦਾਨ ਕਰਨ ਦੇ ਲਈ ਵੀਰ ਜੀ ਵੀ ਪਹੁੰਚੇ, ਇੱਧਰ ਭੈਣ ਜੀ ਵੀ ਪਹੁੰਚੇ ਹੈ। ਬਲੱਡ ਦਾਨ ਕਰਨਾ ਬਹੁਤ ਵੱਡੀ ਸੇਵਾ ਮੰਨੀ ਜਾਂਦੀ ਹੈ। ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਦੀਆਂ ਆਪ ਜੀ ਦੇ ਨਾਲ ਇਸ ਕੈਂਪ ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ। ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਦਰਸ਼ਨ ਕਰਨ ਦੇ ਲਈ ਜਿੱਥੇ ਆਉਂਦੇ ਹੋ, ਉੱਥੇ ਜ਼ਰੂਰ ਧਿਆਨ ਰੱਖਿਆ ਕਰੋ ਕਿ ਬਲੱਡ ਕੈਂਪ ਅਕਸਰ ਹੀ ਇਸ ਸ਼ੈੱਡ ਦੇ ਥੱਲੇ ਠੰਡੇ ਬੁਰਜ ਦੇ ਬਿਲਕੁਲ ਗੇਟ ਦੇ ਨਜ਼ਦੀਕ ਹੀ ਕੈਂਪ ਲੱਗਿਆ ਹੁੰਦਾ। JAGTAR SINGH JABBOWAL ਨੂੰ ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।